ਬੀਤੀ ਅੱਠ ਜਨਵਰੀ ਨੂੰ ਮੋਹਾਲੀ ਨੇੜਲੇ ਰੇਲਵੇ ਟਰੈਕ ਤੋਂ ਦੋ ਅਣਪਛਾਤੇ ਵਿਅਕਤੀਆਂ ਦੀਆਂ ਮ੍ਰਿਤਕ ਦੇਹਾਂ ਮਿਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਜੀਆਰਪੀ ਥਾਣਾ ਸਰਹੰਦ ਦੀ ਪੁਲਿਸ ਵੱਲੋਂ ਆਮਿਰ ਉਰਫ ਕਾਕੂ ਨੂੰ ਗ੍ਰਿਫਤਾਰ ਕਰਕੇ ਵਾਰਦਾਤ 'ਚ ਵਰਤੀ ਗਈ ਗੱਡੀ ਬਰਾਮਦ ਕੀਤੇ ਜਾਣ ਦਾ ਸਮਾਚਾਰ ਮਿਲਿਆ। ਐਸਐਚਓ ਥਾਣਾ ਜੀਆਰਪੀ ਸਰਹੰਦ ਥਾਣੇਦਾਰ ਰਤਨ ਲਾਲ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਰਾਜ ਕਮਲ ਅਤੇ ਦੂਸਰੇ ਦੀ ਪਹਿਚਾਣ ਮਨੀਸ਼ ਵਜੋਂ ਹੋਈ ਹੈ। ਹੋਰ ਕੀ ਕੀ ਜਾਣਕਾਰੀ ਦਿੱਤੀ ਗਈ ਥਾਣੇਦਾਰ ਰਤਨ ਲਾਲ ਵੱਲੋਂ, ਆਓ ਇੱਕ ਵਾਰ ਸੁਣਦੇ ਹਾਂ।
ਮਿਤੀ ਅੱਠ ਇੱਕ ਦੋ ਹਜ਼ਾਰ ਚੌਵੀ ਨੂੰ ਸਾਨੂੰ ਦੋ dead bodies near railway station Mohali ਮਿਲੀਆਂ ਸੀ, ਜੋ ਉਸ ਸਮੇਂ ਅਨਨਾਊਨ ਸੀ ਤੇ ਜਿਹੜੇ ਉਹਨਾਂ ਦੇ ਕਾਤਲ ਸੀ ਉਹ ਵੀ ਅਨਨਾਊਨ ਸੀ, ਜਿਹਤੇ ਅਸੀਂ ਮੁਕੱਦਮਾ ਨੰਬਰ ਤਿੰਨ ਮਿਤੀ ਅੱਠ ਇੱਕ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ, ਦੋ ਸੌ ਇੱਕ, ਚੌਂਤੀ ਆਈ ਪੀ ਸੀ ਥਾਣਾ ਜੀ ਆਰ ਪੀ ਸਰਹੰਦ ਤੇ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਮਰਨ ਵਾਲੇ ਸੀ ਉਹਨਾਂ ਦੀ ਸ਼ਨਾਖਤ ਇੱਕ ਦੀ ਮਨੀਸ਼, ਬੇਸਿਕਲੀ ਯੂਪੀ ਤੇ ਹਾਲ ਵਾਸੀ ਪਿੰਡ ਜਗਤਪੁਰਾ ਮੋਹਾਲੀ, ਤੇ ਦੂਜੇ ਦੀ ਰਾਜਕੁਮਾਰ, ਉਹ ਵੀ ਬੇਸਿਕਲੀ ਯੂਪੀ ਤੇ ਹਾਲ ਵਾਸੀ ਜਗਤਪੁਰਾ ਮੋਹਾਲੀ ਦੇ ਤੌਰ ਤੇ ਹੋਈ। ਉਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਇੱਕ ਦੋਸ਼ੀ ਜਿਹੜਾ ਸੁਖਦੇਵ ਕੁਮਾਰ ਉਰਫ ਰਾਹੁਲ, ਜਿਹਦੀ ਗੱਡੀ ਦੇ ਵਿੱਚ ਇਹ ਲਾਸ਼ਾਂ ਲੱਦ ਕੇ ਲੈ ਗਏ ਸੀ, ਤੇ ਇਹ ਗੱਲ ਸਾਹਮਣੇ ਆਈ ਤਫਤੀਸ਼ ਦੇ ਵਿੱਚ ਕਿ ਇਹਨਾਂ ਦਾ ਜਿਹੜਾ ਮਰਡਰ ਸੀ ਉਹ ਪਿੰਡ ਜਗਤਪੁਰਾ 'ਚ ਕੀਤਾ ਗਿਆ ਤੇ ਇੱਕ ਅਮੀਰ ਉਰਫ ਕਾਕੂ ਹੈ, ਅਕਿਊਜ਼ਡ ਹੈ, ਉਹਦੇ ਕਮਰੇ 'ਚ ਪੰਜ ਵਿਅਕਤੀਆਂ ਦੁਆਰਾ। ਉਸ ਤੋਂ ਬਾਅਦ ਲਾਸ਼ਾਂ ਨੂੰ ਉਹਦੇ ਦੇ ਵਹੀਕਲ ਤੇ ਲੱਦ ਕੇ ਉੱਥੇ ਲਾਈਨਾਂ ਤੇ ਲੈ ਕੇ ਰੱਖਤਾ। ਜਿਹਦੇ ਵਹੀਕਲ ਤੇ ਲੈ ਗਏ ਸੀ ਉਹਦੀ ਅਰੈਸਟ ਪੈ ਗਈ ਮੁਕੱਦਮੇ 'ਚ ਅਠਾਰਾਂ ਤਰੀਕ ਨੂੰ। ਤੇ ਉਹਦਾ ਨਾਂ ਰਾਹੁਲ ਸੀ, ਸੁਖਦੇਵ ਕੁਮਾਰ ਉਰਫ ਰਾਹੁਲ।
ਉਹਦਾ ਕੀ ਨਾਮ ਸੀ?
ਤੇ ਜਿਹੜੇ ਦੋ ਇਹਦੇ 'ਚ ਹੋਰ ਅਕਿਊਜ਼ ਸੀ, ਇੱਕ ਜਵਨਾਇਲ ਹੈ ਤੇ ਇੱਕ ਅਮੀਰ ਉਰਫ ਕਾਕੂ, ਇਹ ਥਾਣਾ ਸੋਹਾਣੇ ਦੇ ਵਿੱਚ ਮੁਕੱਦਮਾ ਨੰਬਰ ਬਾਰਾਂ ਮਿਤੀ ਪੰਦਰਾਂ ਇੱਕ ਅੰਡਰ ਸੈਕਸ਼ਨ ਪੱਚੀ ਆਰਮਜ਼ ਐਕਟ ਦੇ ਵਿੱਚ ਇਹ ਗ੍ਰਿਫਤਾਰ ਹੋਈ ਸੀ। ਤੇ ਇਹਨਾਂ ਵਿੱਚੋਂ ਜਿਹੜਾ ਅਮੀਰ ਉਰਫ ਕਾਕੂ ਹੈ, ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਤੇ ਉਨੱਤੀ ਤਰੀਕ ਨੂੰ ਇਹਨੂੰ ਅਰੈਸਟ ਕਰ ਲਿਆ। ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਹੈ ਤੇ ਜਦੋਂ ਪੁੱਛਗਿੱਛ ਹੋ ਰਹੀ ਹੈ, ਤੇ ਜਵਨਾਇਲ ਨੂੰ ਪੰਜ ਤਰੀਕ ਨੂੰ ਜਿਹੜਾ ਸ਼ਾਮ ਤੱਕ ਪੇਸ਼ ਕੀਤਾ ਜਾਊਗਾ।
ਤੇ ਇਹਦੇ ਵਿੱਚ ਕੋਈ ਫਰਾਰ ਵੀ ਹੈ?
ਤੇ ਦੋ ਇਹਦੇ ਵਿੱਚ ਜਿਹੜੇ ਅਕਿਊਜ਼ਡ ਇਹਨਾਂ ਦੇ ਸਾਥੀ ਹਨ, ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਏ ਹੈ ਅਕਸ਼ੇ ਐਂਡ ਸਾਹਿਲ, ਉਹ ਦੋਵੇਂ ਹਜੇ ਫਰਾਰ ਹੈਗੇ ਤੇ ਜਿਨ੍ਹਾਂ ਦੀ ਤਲਾਸ਼ ਲਈ ਉਪਰਾਲੇ ਜਾਰੀ ਹੈ।
ਠੀਕ ਹੈ, ਤੇ ਕੋਈ ਬਰਾਮਦੀ ਵਗੈਰਾ ਵੀ ਹੋਈ ਹੈ?
ਬਰਾਮਦਗੀ ਵਹੀਕਲ ਹੋ ਗਿਆ ਜਿਹਦੇ ਤੇ ਗਏ ਸੀ ਅਤੇ ਪਰਚਾ ਜਿਹੜੇ ਉਹਨੇ ਉਸ ਸਮੇਂ ਪਾਏ ਹੋਏ ਸੀ ਸੁਖਦੇਵ ਕੁਮਾਰ ਉਰਫ ਰਾਹੁਲ ਨੇ, ਉਹ ਬਰਾਮਦ ਹੋ ਗਏ ਤੇ ਬਾਕੀ ਹੋਰ ਬਰਾਮਦਗੀ ਲਈ ਉਪਰਾਲੇ ਜਾਰੀ ਹੈ।
ਕੀ ਕਾਰਨ ਰਿਹਾ, ਇਹਨਾਂ ਨੇ ਮਰਡਰ ਕਿਉਂ ਕੀਤਾ?
ਮੋਟਿਵ ਇਹਨਾਂ ਦਾ ਇਹ ਸੀ ਕਿ ਜਿਹੜੇ ਮ੍ਰਿਤਕ ਸੀ ਉਹਨਾਂ ਨਾਲ ਕੁਝ ਸਮਾਂ ਪਹਿਲਾਂ, ਡੇਢ ਜਾਂ ਦੋ ਮਹੀਨੇ ਪਹਿਲਾਂ ਇਹਨਾਂ ਦੀ ਕੋਈ ਲੜਾਈ ਝਗੜਾ ਹੋਇਆ ਸੀ, ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਜ਼ਖਮੀ ਕਰਤਾ ਸੀ ਤੇ ਉਸੇ ਵਜ੍ਹਾ ਰੰਜਿਸ਼ ਦੀ ਵਜ੍ਹਾ ਨਾਲ ਇਹਨਾਂ ਨੇ ਉਦੋਂ ਸੱਤ ਤਰੀਕ ਨੂੰ ਉਹਨਾਂ ਨੂੰ ਬੁਲਾ ਕੇ ਇਕੱਠਿਆਂ ਪਹਿਲਾਂ ਬੈਠੇ ਰਾਤ ਨੂੰ ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਮਰਡਰ ਕਰਤਾ।
ਠੀਕ ਹੈ। ਹੁਣ ਇਹਦੇ ਵਿੱਚ ਸਿਰਫ ਆਪਾਂ ਕਿਹੜਾ ਗ੍ਰਿਫਤਾਰ ਕੀਤਾ ਹੈ?
ਇਹਦੇ ਵਿੱਚ ਸੁਖਦੇਵ ਕੁਮਾਰ ਉਰਫ ਰਾਹੁਲ ਹੋ ਗਿਆ, ਅਮੀਰ ਉਰਫ ਕਾਕੂ ਹੋ ਗਿਆ ਤੇ ਜਿਹੜਾ ਤੀਜਾ ਜਬਨਾਇਲ ਹੈ ਤੇ ਉਹ ਹਜੇ ਜੁਡੀਸ਼ੀਅਲ ਹੈਗਾ ਤੇ ਉਹਨੂੰ ਪੰਜ ਦੋ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ, ਉਸ ਤੋਂ ਬਾਅਦ ਉਹਨੂੰ ਐਪਰੀਹੈਂਡ ਕਰਾਂਗੇ ਤੇ ਦੋ ਹਜੇ ਭੱਜੇ ਹੋਏ, ਤਫਤੀਸ਼ ਜਾਰੀ ਹੈ।
ਠੀਕ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਵਿੰਦਰ ਸਿੰਘ ਢੀਂਡਸਾ ਦੀ ਦੇਸ਼ ਸੇਵਕ ਲਈ ਰਿਪੋਰਟ।